ਸਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਸੁਖਬੀਰ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ, ਤਾਂ ਆਪਣੀ ਸਜ਼ਾ ਭੁਗਤਣ ਦੇ ਲਈ ਉਹ ਦਰਵਾਜ਼ੇ ਤੇ ਖੜੇ ਸੀ। ਉੱਥੇ ਹੀ ਸ਼ਖਸ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਸ਼ਖਸ ਹਰਿਮੰਦਰ ਸਾਹਿਬ ਦੇ ਬਾਹਰ ਹੁੰਦਾ ਹੈ, ਡੱਬ ਦੇ ਉੱਤੇ ਪਿਸਤਲ ਲਗਾਈ ਹੁੰਦੀ ਆ, ਤਾਂ ਜਿਵੇਂ ਹੀ ਸੁਖਬੀਰ ਬਾਦਲ ਦੇ ਕੋਲ ਆਉਂਦਾ ਹੈ ਤਾਂ ਆਉਂਦੇ ਸਾਰ ਹੀ ਉਹ ਉਹਨਾਂ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਨਾਲ ਖੜੇ ਸ਼ਖਸ ਵੱਲੋਂ ਉਸ ਨੂੰ ਫੜ ਲਿੱਤਾ ਜਾਂਦਾ ਹੈ, ਜਿਸ ਕਰਕੇ ਗੋਲੀ ਉੱਪਰ ਨੂੰ ਚੱਲ ਜਾਂਦੀ ਹੈ ਤੇ ਸੁਖਬੀਰ ਬਾਦਲ ਹੋਣਾ ਦਾ ਬਚਾਅ ਹੋ ਜਾਂਦਾ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਸ਼ਖਸ ਆਉਂਦਾ ਹੈ, ਆਉਣ ਤੋਂ ਬਾਅਦ ਸਿੱਧਾ ਡੱਬ ਦੇ ਬੰਦੂਕ ਕੱਢਦਾ ਹੈ ਤਾਂ ਗੋਲੀ ਚਲਾ ਦਿੰਦਾ ਹੈ। ਵੇਖ ਸਕਦੇ ਹੋ ਕਿ ਸ਼ਖਸ ਕਿੰਨਾ ਨਜ਼ਦੀਕ ਖੜਾ ਸੀ ਤੇ ਜੇਕਰ ਸੇਵਾਦਾਰ ਵੱਲੋਂ ਉਸ ਨੂੰ ਨਾ ਫੜਿਆ ਜਾਂਦਾ ਤਾਂ ਗੋਲੀ ਸਿੱਧਾ ਸੁਖਬੀਰ ਬਾਦਲ ਦੇ ਹਿੱਕ ਤੇ ਵੱਜਣੀ ਸੀ। ਉਹ ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਤਾਂ ਮੌਕੇ ਦੇ ਉੱਤੇ ਉਸ ਸ਼ਖਸ ਨੂੰ ਫੜ ਲਿੱਤਾ ਗਿਆ ਹੈ। ਨਰਾਇਣ ਸਿੰਘ ਚੋੜਾ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਨਰਾਇਣ ਸਿੰਘ ਜਿਸ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਗੋਲੀ ਚੱਲੀ ਵੀ ਹੈ, ਪਰ ਮੌਕੇ ਤੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਖੜਾ ਸ਼ਖਸ ਜੋ ਵੇਖ ਲੈਂਦਾ ਹੈ ਤੇ ਇੱਕਦਮ ਭੱਜ ਕੇ ਉਸ ਦਾ ਹੱਥ ਫੜ ਲੈਂਦਾ ਹੈ, ਜਿਸ ਕਰਕੇ ਗੋਲੀ ਉੱਪਰ ਚੱਲ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਹੋਣਾ ਨੂੰ ਗੋਲੀ ਨਹੀਂ ਲੱਗਦੀ ਤੇ ਉਹ ਬਚ ਜਾਂਦੇ ਨੇ। ਤਸਵੀਰਾਂ ਵਿਖਾ ਰਿਹਾ ਹਰਿਮੰਦਰ ਸਾਹਿਬ ਦੇ ਬਾਹਰ ਦੀਆਂ, ਜਿੱਥੇ ਨਹੀਂ ਸਿਕਿਉਰਿਟੀ ਸੀ, ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਪੁਲਿਸ ਵੀ ਲੱਗੀ ਹੋਈ ਸੀ, ਪਰ ਫੇਰ ਵੀ ਇਹ ਸ਼ਖਸ ਹਥਿਆਰ ਲੈ ਕੇ ਹਰਿਮੰਦਰ ਸਾਹਿਬ ਦੇ ਬਾਹਰ ਹੁੰਦਾ ਹੈ ਤੇ ਆ ਕੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ ਗੋਲੀ ਚਲਾ ਦਿੰਦਾ ਹੈ। ਤਸਵੀਰਾਂ ਵੇਖ ਸਕਦੇ ਹੋ ਕਿਵੇਂ ਸ਼ਖਸ ਆਰਾਮ ਦੇ ਨਾਲ ਆਉਂਦਾ ਹੈ ਪਹਿਲਾਂ ਤੇ ਬਾਅਦ ਚ ਸੁਖਬੀਰ ਬਾਦਲ ਦੇ ਕਰੀਬ ਆਉਂਦਾ ਹੈ ਤੇ ਨਾਲ ਹੀ ਉਹਨਾਂ ਦੇ ਕੋਲ ਪਹੁੰਚਦੇ ਸਾਰ ਹੀ ਦੱਬ ਦੇ ਵਿੱਚ ਬੰਦੂਕ ਕੱਢਦਾ ਹੈ ਤੇ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਖੜਾ ਸ਼ਖਸ ਸੀ, ਉਸ ਦੇ ਨਾਲ ਹੀ ਸੁਖਬੀਰ ਬਾਦਲ ਦੇ ਨਾਲ ਖੜਾ ਸ਼ਖਸ ਜੋ ਸੀ ਭੱਜ ਕੇ ਆਉਂਦਾ ਹੈ, ਉਸ ਦੀ ਬਾਂਹ ਫੜ ਲੈਂਦਾ, ਜਿਸ ਕਾਰਨ ਗੋਲੀ ਉੱਪਰ ਚੱਲ ਜਾਂਦੀ ਹੈ। ਫਿਲਹਾਲ ਮੌਕੇ ਦੇ ਉੱਤੇ ਸੇਵਾਦਾਰ ਵੱਲੋਂ ਉਸ ਨੂੰ ਫੜ ਲਿੱਤਾ ਗਿਆ ਹੈ, ਤਾਂ ਪਰ ਨਰਾਇਣ ਸਿੰਘ ਜੋ ਇਹ ਸ਼ਖਸ ਹੈ, ਇਸ ਵੱਲੋਂ ਗੋਲੀ ਚਲਾਈ ਗਈ ਹੈ। ਫਿਲਹਾਲ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਉਹਨਾਂ ਨਜ਼ਦੀਕੀ ਖੜ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਜੇਕਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਗੋਲੀ ਲੱਗ ਜਾਂਦੀ ਤਾਂ ਬੜੀ ਵੱਡੀ ਘਟਨਾ ਹੋ ਜਾਣੀ ਸੀ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਵੇਖੋ ਕਿਵੇਂ ਬੇਖੌਫ ਹੋਏ ਨਰਾਇਣ ਸਿੰਘ ਵੱਲੋਂ ਦੱਬ ਦੇ ਵਿੱਚੋਂ ਬੰਦੂਕ ਕੱਢ ਕੇ ਗੋਲੀ ਚਲਾਈ ਗਈ ਹੈ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ। ਦੱਸ ਦਈਏ ਸੁਖਬੀਰ ਸਿੰਘ ਬਾਦਲ ਹੋਣਾ ਕਰਕੇ ਪੁਲਿਸ ਵੱਲੋਂ ਵੀ ਸਿਕਿਉਰਿਟੀ ਲਗਾਈ ਗਈ ਸੀ, ਪਰ ਫਿਰ ਵੀ ਸਿਕਿਉਰਿਟੀ ਦੇ ਹੁੰਦੇ ਹੋਏ ਵੀ ਪੁਲਿਸ ਲੱਗੀ ਹੋਈ ਸੀ, ਫਿਰ ਵੀ ਐਡਾ ਵੱਡਾ ਕਾਂਡ ਹੋ ਜਾਣਾ ਸੀ। ਕਿਤੇ ਨਾ ਕਿਤੇ ਪੁਲਿਸ ਦੀ ਸੁਰੱਖਿਆ ਉੱਤੇ ਵੀ ਇੱਕ ਸਵਾਲ ਬਣਦਾ ਹੈ। ਫਿਲਹਾਲ ਨਰਾਇਣ ਸਿੰਘ ਹੋਣਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤਾਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕੋਈ ਨੁਕਸਾਨ ਨਹੀਂ ਹੋਇਆ। ਤਾਂ ਸਵੇਲੇ ਦੀ ਬੇਹੱਦ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹਿਰਾਸਤ 'ਚ ਲੈ ਲਿਆ ਗਿਆ ਸਰ?
ਕਿ-
ਹਿਰਾਸਤ 'ਚ ਲੈ ਲਿਆ ਸਰ? ਹਿਰਾਸਤ 'ਚ ਲੈ ਲਿਆ
ਵਿਅਕਤੀ ਦੀ ਪਛਾਣ ਕੀ ਹੋਈ ਹੈ ਬੰਦੇ ਦੀ?
ਉਹਨਾਂ ਤੇ ਅਟੈਕ ਦੀ ਉਹ ਫੋਇਲ ਕੀਤੀ ਗਈ ਹੈ। ਇਹ 'ਚ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ, ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਾਰਾਇਣ ਸਿੰਘ ਚੌੜਾ, ਜੋ ਕਿ ਪੁਰਾਣੇ ਕ੍ਰਿਮੀਨਲ ਵੀ ਨੇ, ਟੈਰਰਿਸਟ ਵੀ ਨੇ, ਉਹਨਾਂ ਨੂੰ ਨੋਟਿਸ ਕੀਤਾ, ਫਿਰ ਫੋਲੋ ਕੀਤਾ। ਉਸ ਤੋਂ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ, ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਂਹ ਫੜ ਕੇ ਉਹਦੇ ਨਾਲ ਕਿ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ, ਤੋਂ ਨਰਾਇਣ ਸਿੰਘ ਚੌੜਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, FIR ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ। ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ, ਔਰ ਅਸੀਂ ਇਹਨੂੰ ਇੰਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ, ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਰਹੇ।
ਸਰ, ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ? ਸਰ, ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ? ਕਿਉਂਕਿ
ਦੇਖੋ, ਅਜੇ ਤੱਕ ਕੋਈ ਬੜਾ ਪ੍ਰੀਲਿਮਿਨਰੀ ਤੌਰ ਤੇ ਤਫਤੀਸ਼ ਚੱਲ ਰਹੀ ਹੈ। ਇਹਦੇ ਚ ਜਿੰਨੇ ਵੀ ਕੋਈ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ, ਐਨਾਲਿਸਿਸ ਕੀਤਾ ਜਾਏਗਾ, ਉਹਦੇ ਚ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੱਲ ਵੀ ਨਰਾਇਣ ਸਿੰਘ ਚੌੜਾ।
ਬਿਲਕੁਲ ਸਿਕਿਉਰਿਟੀ ਵੱਧ ਹੈ ਜੀ, 175 ਬੰਦਾ, ਇੱਕ ਐਸਐਸਪੀ ਲੈਵਲ ਦੇ ਸਾਡੇ ਏਆਈਜੀ ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਿਟੀ ਦੇ, ਦੋ ਐਸਪੀਜ਼ ਨੇ। ਬਾਵਜੂਦ ਨਹੀਂ ਜੀ ਇਹਦੇ ਚ, ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ, ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ। ਪੁਲਿਸ ਨੇ ਰਿੰਗ ਰਾਊਂਡ ਲਾਇਆ ਸੀ, ਉਸੇ ਰਿੰਗ ਰਾਊਂਡ ਕਰਕੇ ਹੀ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲ ਹੀ ਸਾਰੀ ਗੱਲ ਜਿਹੜਾ ਬਚਾਅ ਹੋਇਆ।
ਕੱਲ ਵੀ
ਕੱਲ ਵੀ ਨਰਾਇਣ ਸਿੰਘ ਚੌੜਾ ਕੱਲ ਸੀਸੀਟੀਵੀ ਆਈ ਸਾਹਮਣੇ ਜੀ?
ਦੇਖੋ, ਉਹ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ, ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ।
ਵੈਪਨ ਅੰਦਰ ਲੈ ਕੇ ਗਿਆ ਸੀ, ਇਹ ਸੀਸੀਟੀਵੀ ਆਈ ਕੋਈ?
ਦੇਖੋ, ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ, ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ, ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ। ਆਬਜ਼ਰਵੇਸ਼ਨ ਤੇ ਕਲੋਜ਼ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਜ਼ ਸਿਕਿਉਰਿਟੀ ਨੇ ਹੀ ਸਾਰੀ ਇਹ ਬਿਡ ਫੋਇਲ ਕੀਤੀ ਹੈ। ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕੁਐਸਟ ਕੀਤੀ ਹੈ, ਉਹ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਜਿਨ੍ਹਾਂ ਨੇ।
ਇਕੱਲਾ ਆਇਆ ਸੀ ਜੋੜਾ ਜਾਂ ਹੋਰ ਵੀ ਕੋਈ ਨਾਲ?
ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ, ਬਾਕੀ ਉਹਦੀ ਜਿਹੜੀ ਕੁਐਸਚਨਿੰਗ ਹੋਏਗੀ ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਪਹਿਲਾਂ ਕੀਤੀ ਗਈ ਹੋਵੇਗੀ ਸੁਖਬੀਰ ਬਾਦਲ ਦੇ ਨਾਲ ਕਿਹੜੇ ਕਿਹੜੇ
ਸਿਕਿਉਰਿਟੀ ਅਸੀਂ ਆਲਰੇਡੀ ਪਹਿਲਾਂ ਹੀ ਬੜੀ ਪੁਖਤਾ ਇੰਤਜ਼ਾਮ ਨੇ, ਉਹਨਾਂ ਦੇ ਨਾਲ ਆਪਣੀ ਸਿਕਿਉਰਿਟੀ ਵੀ ਲੱਗੀ ਹੋਈ ਹੈ। ਉਸ ਤੋਂ ਇਲਾਵਾ ਲੋਕਲ ਸਿਕਿਉਰਿਟੀ, ਮੈਂ ਤੁਹਾਨੂੰ ਦੱਸਿਆ 175 ਬੰਦਾ ਸਿਵਲ ਪਾਰਚਾਰ ਦੇ ਵਿੱਚ ਲੱਗਿਆ ਹੋਇਆ, ਕਲੋਜ਼ ਪ੍ਰੋਕਸੀਮਿਟੀ, ਆਊਟਸਾਈਡ, ਈਵਨ ਸਾਰੇ ਪਾਸੇ ਜਿੰਨੇ ਗੇਟਸ ਨੇ, ਪਰਕਰਮਾ ਨੇ, ਉਹਦੇ ਸਾਰੇ ਸਿਕਿਉਰਿਟੀ ਡਿਪਲੋਇਡ ਹੈ।
Any motive which has been found behind the shooting? Any motive which has been found here?
ਗੱਲਬਾਤ ਹੋਈ ਹੋਵੇ, ਕੀ ਕਾਰਨ ਕੀ ਗੋਲੀ ਚਲਾਉਣ ਦਾ?
Any motive?
ਦੇਖੋ, ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਆ ਜਾਏਗਾ ਸਾਹਮਣੇ। ਕੋਈ ਵੀ ਜਿਹੜਾ ਐਂਗਲ ਹੈ, ਜਦੋਂ ਮੁਲਜ਼ਮ ਹੀ ਫੜਿਆ ਗਿਆ, ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ।
ਟਾਰਗੇਟ ਕੀਤਾ ਹੈ।
ਸਰ, ਉਹਨਾਂ ਆਪਣੇ ਮੂੰਹੋਂ ਕੁਝ ਮੰਨਿਆ ਜੀ, ਕੁਝ ਕਿਹਾ ਆਪਣੇ ਵੱਲੋਂ?
ਗਿਆ ਸੀ ਟਾਰਗੇਟ ਕਿਸ ਕੀਤਾ ਗਿਆ?
ਦੇਖੋ, ਬੜੀ ਸਿੰਪਲ ਗੱਲ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ, ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕਨਸਪੀਰੇਸੀ ਕੀ ਹੈ ਜਾਂ ਨਹੀਂ ਹੈ।
ਪਹਿਲਾਂ ਉਹਨਾਂ ਨੂੰ ਪੁੱਛ ਲੈਂਦੇ ਤੁਹਾਨੂੰ ਸਿਕਿਉਰਿਟੀ ਜਾਰੀ ਜ਼ਰੂਰੀ
ਵੈਪਨ ਲਾਇਸੈਂਸ ਹੈ ਸਰ ਇਹਦੇ ਕੋਲ
ਹਾਂ ਕਰ ਲਓ।
ਸਰ,
ਕਿਹੜਾ ਸੀਗਾ?
ਉਹ ਚੈੱਕ ਕਰਾਂਗੇ ਜੀ।
ਮੁੱਢਲੀ ਪੁੱਛਗਿੱਛ 'ਚ ਉਹਨੇ ਦੱਸਿਆ ਕਿ ਕੀ ਕਾਰਨ ਹੈ, ਕਿਉਂ ਗੋਲੀ ਚਲਾਈ?
ਸਰ, ਕਿਉਂਕਿ ਮੀਡੀਆ ਦੇ sir, ਇੱਕ ਬੇਨਤੀ ਸੁਣ ਲਿਓ
Sir, country made weapon ਹੈ, ਕੈਸ਼ ਪਿਸਟਲ ਦਾ?
ਹਾਂਜੀ,
ਸਰ। ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਣ ਦਾ, ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਅਕਾਲ ਤਖਤ
ਉਹ ਦੱਸ ਰਹੇ, ਕਹਿੰਦੇ ਚੈੱਕ ਕਰ ਰਹੇ ਆ।
ਸ਼੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਬਾਅਦ ਸਰ
ਸਾਹਿਬ ਆ ਕੇ। ਤੁਹਾਨੂੰ ਲੱਗਦਾ ਹੈ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਕਿ ਜਾਂ ਉੱਪਰ ਨੂੰ ਚਲਾਈ ਗਈ ਹੈ ਜੀ?
ਦੇਖੋ, ਉਹ ਤਾਂ ਤੁਹਾਨੂੰ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀ, ਮਤਲਬ ਅਟੈਂਪਟ ਕੀਤਾ ਅਟੈਕ ਦਾ, ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ। ਆਪਣੇ ਜਿਹੜੇ ਮੁਲਾਜ਼ਮ, ਮੈਂ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ, ਉਹਨਾਂ ਨੇ ਹੀ ਇਹ ਉਹਨਾਂ ਦੀ ਬਾਂਹ ਫੜ ਲਈ ਉਦੋਂ ਮੌਕੇ ਤੇ, ਤੇ ਬੜਾ ਅੱਛਾ ਇਹਨੂੰ ਇੱਕ ਵਾਰ ਜਿਹੜਾ ਬਚਾਅ ਹੋ ਗਿਆ।
ਬੋਲੇ ਸਭ ਕੋਈ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਇਦਾਂ ਦਾ ਮਾਹੌਲ ਨਾਲ
ਸੰਗਤ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਜੀ, ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਇੱਥੇ ਸੇਵਾ ਕਰ ਰਹੇ ਹਾਂ। ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ, ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ। ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜ਼ਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ, ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ 'ਚ ਮਦਦ ਕਰੋ ਤਾਂ ਕਿ ਅਸੀਂ, ਕਿਉਂਕਿ ਔਖੀ ਡਿਪਲੋਇਮੈਂਟ ਹੁੰਦੀ ਹੈ because of ਧਾਰਮਿਕ ਭਾਵਨਾਵਾਂ।
ਸਰ, ਅਕਾਲੀ ਦਲ ਵੱਲੋਂ ਕੋਈ ਤੁਹਾਡੇ ਨਾਲ ਕੋਈ ਸ਼ਿਕਾਇਤ ਜਾਂ ਤੁਹਾਡੇ ਨਾਲ ਗੱਲ ਕੀਤੀ ਹੈ ਉਹਨਾਂ ਨੂੰ
ਨਹੀਂ, ਅਜੇ ਕੋਈ ਗੱਲ ਨਹੀਂ ਹੋਈ ਜੀ।
ਉਧਰ ਸਾਹਿਬ, ਕੋਈ ਹੋਰ ਸਾਥੀ ਨਾਲ ਆਇਆ, ਉਹਨਾਂ ਦਾ ਕੁਝ ਕਿਹਾ ਉਹਨਾਂ ਨੇ ਕਿ ਇਕੱਲਾ ਹੀ ਸੀ?
ਉਹ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ,
ਵਹੀਕਲ ਵਗੈਰਾ?
ਚੈਕਿੰਗ ਚੱਲ ਰਹੀ ਹੈ।
ਅਜੇ ਮੈਂ ਪ੍ਰੀਲਿਮਿਨਰੀ ਬਰੀਫਿੰਗ ਕਰ ਰਿਹਾ।